ਕਿ ਜਿਹੜਾ ਦੁੱਧ, ਪਨੀਰ ਜਾਂ ਹੋਰ ਸਮਾਨ ਇੱਥੇ ਵਿਕ ਰਿਹਾ, ਕੀ ਉਹ ਸ਼ੁੱਧ ਹੈ ਜਾਂ ਨਹੀਂ?
ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦੁੱਧ ਦਾ ਸੇਵਨ ਕਰਦੇ ਆ। ਜਦੋਂ ਕੋਈ ਰੋਜ਼ ਚੀਜ਼ ਜੇ ਗਲਤ ਅੰਦਰ ਜਾਏਗੀ ਤਾਂ ਉਹਦਾ ਜਿਹੜਾ ਤੁਹਾਡੀ ਸਿਹਤ ਤੇ ਆ, ਉੱਤੇ ਕਾਫੀ ਅਸਰ ਪਏਗਾ। ਤੇ ਮਿਲਕ ਅਡਲਟਰੇਸ਼ਨ ਕਿਟ ਤਿਆਰ ਕੀਤੀ ਹੈ। ਇਹ ਸਾਡੇ ਕੋਲ ਕਾਫੀ ਸਮੇਂ ਤੋਂ ਹੈ। ਇਹਦੇ ਵਿੱਚ ਅਸੀਂ ਦੁੱਧ ਦੇ ਵਿੱਚ ਜਿਹੜੇ ਮਿਲਾਵਟੀ ਤੱਤ ਪਾਏ ਜਾਂਦੇ ਨੇ, ਉਹਨਾਂ ਦੀ ਜਾਂਚ ਕੀਤੀ ਜਾਂਦੀ ਹੈ। ਜਦੋਂ ਤੁਸੀਂ ਇਹਨੂੰ ਦੁੱਧ 'ਚ ਪਾਉਂਗੇ ਤਾਂ ਦੁੱਧ ਦਾ ਰੰਗ ਔਰੇਂਜ ਹੋ ਜਾਏਗਾ। ਇਹਦਾ ਮਤਲਬ ਹੈ ਜੇ ਤਾਂ ਇਹ ਔਰੇਂਜ ਹੀ ਰਹਿ ਗਿਆ ਤਾਂ ਨਿਊਟਰਲਾਈਜ਼ਰ ਨਹੀਂ ਹੈਗਾ, ਪਰ ਜੇ ਇਹਨੇ ਰੰਗ ਬਦਲ ਕੇ ਆਪਣਾ ਗੁਲਾਬੀ ਕਰ ਲਿਆ ਤੇ ਇਹਦਾ ਮਤਲਬ ਹੈ ਨਿਊਟਰਲਾਈਜ਼ਰ ਹੈਗਾ ਆ। ਇਹਦੇ 'ਚ ਸਾਰਾ ਕੁਝ ਹੀ ਪ੍ਰੋਵਾਈਡ ਕਰਦੇ ਆ। ਇਹ ਸਾਡਾ ਲਿਟਰੇਚਰ ਹੈ ਕਿ ਕਿਸ ਤਰ੍ਹਾਂ ਇਸ ਨੂੰ ਇਸਤੇਮਾਲ ਕਰਨੀ ਹੈ। ਇਹ ਸਾਡੇ ਅਲੱਗ-ਅਲੱਗ ਜਿਹੜੇ ਅਸੀਂ ਕੈਮੀਕਲ ਆ ਦਿੱਤੇ ਗਏ ਆ। ਇਹ ਜਦੋਂ ਰੰਗ ਬਦਲ ਲੈਂਦੇ ਨੇ ਤੇ ਸਾਨੂੰ ਇਹ ਪਤਾ ਚੱਲ ਜਾਂਦਾ ਆ ਕਿ ਇਹ ਜਿਹੜਾ ਅਡਲਟਰੈਂਟ ਆ ਜਾਂ ਮਿਲਾਵਟੀ ਤੱਤ ਹੈ, ਇਹ ਦੁੱਧ ਵਿੱਚ ਹੈਗਾ ਆ, ਜਿਹਦਾ ਕਿ ਪੀਣ ਕਰਕੇ ਸਰੀਰ ਨੂੰ ਨੁਕਸਾਨ ਹੋ ਸਕਦਾ ਹੈ।
ਇਹਨਾਂ ਕਿਟਸ ਤੋਂ ਜਾਂਚ ਨਾ ਕਰਵਾ ਕੇ ਤੁਹਾਡੇ ਕੋਲ ਆ ਕੇ ਜਾਂਚ ਕਰਵਾਉਣੀ ਚਾਹੁੰਦੇ, ਉਹਨਾਂ ਦੇ ਲਈ ਕੀ ਫੈਸਿਲਿਟੀ?
ਇੱਕ ਛੋਟੀ ਜਿਹੀ ਸ਼ੀਸ਼ੀ ਜੋ ਕਿ ਬਿਲਕੁਲ ਸਾਫ਼ ਹੋਵੇ, ਚਾਹੇ ਪਲਾਸਟਿਕ ਦੀ ਜਾਂ ਕੱਚ ਦੀ, ਉਹਦੇ 'ਚ 100 ml ਦੁੱਧ ਪਾ ਕੇ ਉਹਨੂੰ ਉੱਪਰ ਲੇਬਲ ਕਰ ਲੈਣਾ ਹੈ, ਆਪਣਾ ਨਾਮ ਤੇ ਫੋਨ ਨੰਬਰ, ਤੇ ਉਹ ਸਾਨੂੰ ਦੇ ਜਾਣੀ ਹੈ ਇੱਥੇ। ਤੇ ਅਸੀਂ ਕਿਹੜਾ ਹੈਗਾ ਕਿ ਉਹਦੇ ਤੋਂ ਤੁਹਾਨੂੰ ਪੰਜ ਤਰ੍ਹਾਂ ਦੇ ਅਡਲਟਰੈਂਟ ਪਲੱਸ ਉਹਦਾ ਫੈਟ ਤੇ SNF check ਕਰਕੇ ਰਿਪੋਰਟ ਦੇ ਦਾਂਗੇ।
ਪੁਰਾਣੇ ਸਮੇਂ ਤੋਂ ਦੁੱਧ ਵਿਕਰੇਤਾ ਤੋਂ ਦੁੱਧ ਲੈਂਦੇ ਨੇ ਔਰ ਉਹ ਜਾਂਚ ਨੂੰ ਬਹੁਤੇ ਮਾਇਨੇ ਨਹੀਂ ਦਿੰਦੇ। ਤੁਸੀਂ ਦਰਸ਼ਕਾਂ ਨੂੰ ਥੋੜਾ ਇਹ ਦੱਸੋ ਕਿ ਕਿੰਨੀ ਕੁ ਜ਼ਰੂਰੀ ਹੈ ਇਹ ਜਾਂਚ?
ਭਰੋਸਾ ਕਰਨਾ ਬਹੁਤ ਚੰਗਾ ਹੁੰਦਾ ਹੈ, ਪਰ ਅੱਖਾਂ ਮੀਟ ਕੇ ਭਰੋਸਾ ਕਰਨਾ ਜਿਹੜਾ ਬੁਰਾ ਹੁੰਦਾ। ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ 20 ਸਾਲਾਂ ਤੋਂ ਕਿਤੋਂ ਦੁੱਧ ਲੈਂਦੇ ਹੋ, ਤੁਹਾਡਾ ਕੋਈ ਪੁਰਾਣਾ ਸੰਬੰਧ ਹੈ, ਤਾਂ ਤੁਸੀਂ ਉਹਦੇ ਤੇ ਸ਼ੱਕ ਦੀ ਨਜ਼ਰ ਨਾਲ ਦੇਖੋ, ਪਰ ਤੁਹਾਨੂੰ ਫਿਰ ਵੀ ਜੇ ਤੁਸੀਂ ਉਹਨੂੰ ਚੈੱਕ ਕਰ ਲਓਗੇ ਤਾਂ ਤੁਸੀਂ ਨਿਸ਼ਚਿੰਤ ਹੋ ਜਾਓਗੇ।
ਦੁੱਧ ਤੋਂ ਪਨੀਰ ਬਣਾਉਂਦੇ ਨੇ ਤਾਂ 5 ਕਿਲੋ ਦੁੱਧ ਦੇ ਵਿੱਚੋਂ 1 ਕਿਲੋ ਪਨੀਰ ਬਣਦਾ ਔਰ ਜਿਹੜੇ ਲੋਕ 200 ਰੁਪਏ, 250 ਰੁਪਏ ਕਿਲੋ ਵੇਚੀ ਜਾਂਦੇ ਨੇ, ਉਹ ਕਿਤੇ ਨਾ ਕਿਤੇ ਮਿਲਾਵਟੀ ਹੋਏਗਾ।
ਜਦੋਂ ਤੁਸੀਂ ਪਨੀਰ ਬਣਾਉਣਾ ਆ, ਸਭ ਤੋਂ ਪਹਿਲੇ ਤਾਂ ਉਹਨੇ ਇਹ ਦੇਖਣਾ ਵੀ ਉਹ ਕਿੰਨੇ ਫੈਟ ਦਾ ਦੁੱਧ ਲੈ ਰਿਹਾ, ਠੀਕ ਹੈ ਨਾ? ਉਸ ਹਿਸਾਬ ਨਾਲ ਰੇਸ਼ੋ ਡਿਫਾਈਨ ਹੋ ਜਾਂਦੀ ਹੈ।
ਦੁੱਧ ਔਰ ਦੁੱਧ ਤੋਂ ਬਣੇ ਪ੍ਰੋਡਕਟ ਹਰ ਇੱਕ ਘਰ ਦੇ ਵਿੱਚ ਵਰਤੇ ਜਾਂਦੇ ਨੇ। ਬੱਚੇ ਹੋਣ, ਬਜ਼ੁਰਗ ਹੋਣ ਜਾਂ ਜਵਾਨ ਹੋਣ, ਦੁੱਧ ਔਰ ਦੁੱਧ ਤੋਂ ਬਣੇ ਪ੍ਰੋਡਕਟ ਦਾ ਸੇਵਨ ਕਰਦੇ ਨੇ। ਪਰ ਅੱਜ ਕੱਲ੍ਹ ਵੇਖਿਆ ਜਾ ਰਿਹਾ ਕਿ ਮਿਲਾਵਟਖੋਰੀ ਜਿਹੜੀ ਆ ਉਹ ਬਹੁਤ ਜ਼ਿਆਦਾ ਵੱਧ ਗਈ ਹੈ। ਪੰਜਾਬ ਦੇ ਵਿੱਚ ਅਕਸਰ ਵੇਖਿਆ ਜਾਂਦਾ ਕਿ ਪ੍ਰਸ਼ਾਸਨ ਵੱਲੋਂ ਰੇਡਸ ਕਰਕੇ ਦੁਕਾਨਾਂ ਦੇ ਉੱਪਰ ਚੈਕਿੰਗ ਕੀਤੀ ਜਾਂਦੀ ਹੈ ਕਿ ਜਿਹੜਾ ਦੁੱਧ, ਪਨੀਰ ਜਾਂ ਹੋਰ ਸਮਾਨ ਇੱਥੇ ਵਿਕ ਰਿਹਾ, ਕੀ ਉਹ ਸ਼ੁੱਧ ਹੈ ਜਾਂ ਨਹੀਂ। ਬੀਤੇ ਦਿਨ ਲੁਧਿਆਣਾ ਦੇ ਵਿੱਚ ਵੀ ਚੈਕਿੰਗ ਕੀਤੀ ਗਈ। ਅੱਜ ਅਸੀਂ Guru Angad Dev Veterinary and Animal Science University ਦੇ ਵਿੱਚ ਮੌਜੂਦ ਹਾਂ, ਜਿੱਥੇ ਲੋਕਾਂ ਨੂੰ ਅਵੇਅਰ ਕਰਨ ਲਈ ਔਰ ਇਹ ਜਾਣਕਾਰੀ ਦੇਣ ਦੇ ਲਈ ਕਿ ਜਿਹੜਾ ਦੁੱਧ ਜਾਂ ਦੁੱਧ ਦੇ ਪ੍ਰੋਡਕਟ ਤੁਸੀਂ ਯੂਜ਼ ਕਰਦੇ ਹੋ ਉਹ ਸ਼ੁੱਧ ਹਨ ਕਿ ਨਹੀਂ, ਇੱਕ ਕਿੱਟ ਜਿਹੜੀ ਤਿਆਰ ਕੀਤੀ ਗਈ ਹੈ, ਉਸ ਬਾਬਤ ਅੱਜ ਵਿਸ਼ੇਸ਼ ਤੌਰ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਪ੍ਰੋਫੈਸਰ ਇੰਦਰਜੀਤ ਕੌਰ ਮੌਜੂਦ ਨੇ। ਮੈਮ, ਜਿਹੜੀ ਫਸਟ ਆਫ ਆਲ ਦੱਸੋ, ਜਿਹੜੀ ਇਹ ਕਿੱਟ ਤਿਆਰ ਕੀਤੀ ਗਈ ਹੈ, ਕੀ ਕੀ ਫਾਇਦੇ ਨੇ ਔਰ ਕਿਸ ਤਰ੍ਹਾਂ ਅਸੀਂ ਜਾਂਚ ਕਰ ਸਕਦੇ ਹਾਂ ਕਿ ਜੋ ਅਸੀਂ ਦੁੱਧ ਪੀਂਦੇ ਹਾਂ ਉਹ ਸ਼ੁੱਧ ਹੈ ਜਾਂ ਨਹੀਂ?
ਬਹੁਤ ਬਹੁਤ ਸ਼ੁਕਰੀਆ। ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਨੇ ਇੱਕ ਮਿਲਕ ਅਡਲਟਰੇਸ਼ਨ ਕਿਟ ਤਿਆਰ ਕੀਤੀ ਹੈ। ਇਹ ਸਾਡੇ ਕੋਲ ਕਾਫੀ ਸਮੇਂ ਤੋਂ ਹੈ। ਇਹਦੇ ਵਿੱਚ ਅਸੀਂ ਦੁੱਧ ਦੇ ਵਿੱਚ ਜਿਹੜੇ ਮਿਲਾਵਟੀ ਤੱਤ ਪਾਏ ਜਾਂਦੇ ਨੇ, ਉਹਨਾਂ ਦੀ ਜਾਂਚ ਕੀਤੀ ਜਾਂਦੀ ਹੈ। ਜੇ ਆਪਾਂ ਗੱਲ ਕਰੀਏ ਤੇ ਆਪਾਂ ਦੁੱਧ ਰੋਜ਼ ਪੀਂਦੇ ਹਾਂ ਤੇ ਇਹ ਇੱਕ ਇਹੋ ਜਿਹਾ ਆਪਾਂ ਕਹਿ ਸਕਦੇ ਹਾਂ ਚੀਜ਼, ਕਈ ਵਾਰੀ ਆਪਾਂ ਸਵੇਰੇ ਉੱਠਦੇ ਸਾਰ ਹੀ ਇਹਦਾ ਸੇਵਨ ਕਰਦੇ ਹਾਂ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦੁੱਧ ਦਾ ਸੇਵਨ ਕਰਦੇ ਹਾਂ। ਜਦੋਂ ਕੋਈ ਰੋਜ਼ ਚੀਜ਼ ਜੇ ਗਲਤ ਅੰਦਰ ਜਾਏਗੀ ਤਾਂ ਉਹਦਾ ਜਿਹੜਾ ਤੁਹਾਡੀ ਸਿਹਤ 'ਤੇ ਆ, ਉਹ 'ਤੇ ਕਾਫੀ ਅਸਰ ਪਏਗਾ। ਇਸ ਕਰਕੇ ਦੁੱਧ ਨੂੰ ਨਿਸ਼ਚਿੰਤ ਹੋ ਕੇ ਪੀਣ ਲਈ, ਦੁੱਧ ਨੂੰ ਆਪਾਂ ਆਪਣੀ ਸਿਹਤ ਦੀ ਚੰਗੀ ਬਣਾਉਣ ਲਈ ਪੀਂਦੇ ਹਾਂ ਤੇ ਉਹਦੇ ਵਿੱਚ ਕੋਈ ਵੀ ਜਿਹੜਾ ਹੈ ਤੁਹਾਡਾ ਮਿਲਾਵਟੀ ਤੱਤ ਨਹੀਂ ਹੋਣਾ ਚਾਹੀਦਾ। ਇਸ ਲਈ ਇਹ ਕਿੱਟ ਤਿਆਰ ਕੀਤੀ ਗਈ ਹੈ। ਸਾਡੇ ਕੋਲ ਕਿੱਟ ਦੋ ਤਰੀਕੇ ਦੀਆਂ ਨੇ।
ਜੀ,
ਇੱਕ ਸਾਡੇ ਕੋਲ ਹੈਗੀ ਹੈ ਜਿਹ 'ਚ 10 ਅਡਲਟਰੈਂਟ ਚੈੱਕ ਹੁੰਦੇ ਆ, ਇੱਕ ਕਿੱਟ ਹੈਗੀ ਹੈ ਜਿਹ 'ਚ ਸਾਡੇ ਕੋਲ 5 ਅਡਲਟਰੈਂਟ ਚੈੱਕ ਹੁੰਦੇ ਨੇ। 5 ਅਡਲਟਰੈਂਟ ਵਾਲੇ 'ਚ ਵੀ ਸਾਡੇ ਕੋਲ ਦੋ ਤਰ੍ਹਾਂ ਦੀ ਵੇਰੀਏਸ਼ਨ ਹੈਗੀ ਹੈ। ਇੱਕ ਹੈ ਜਿਹੜੀ ਛੋਟੀ 228 ਰੁਪਏ ਦੀ, ਇੱਕ ਇਸ ਤੋਂ ਥੋੜ੍ਹੀ ਜਿਹੀ ਵੱਡੀ ਹੈ ਜਿਹ 'ਚ 40 ਸੈਂਪਲ ਹੋ ਜਾਂਦੇ ਆ। ਇਹ 'ਚ 20 ਸੈਂਪਲ ਚੈੱਕ ਹੁੰਦੇ ਨੇ, ਉਹ 'ਚ 40 ਸੈਂਪਲ ਚੈੱਕ ਹੁੰਦੇ ਨੇ, ਉਹ 448 ਰੁਪਏ ਦੀ ਹੈ।
ਯਾਨੀ ਕਿ ਕੁਆਂਟੀਟੀ ਦਾ ਫਰਕ ਹੈ, ਪ੍ਰੋਡਕਟ ਸੇਮ ਹੈ।
ਪ੍ਰੋਡਕਟ ਸੇਮ ਹੈ, ਪਰ ਜਿਹੜੀ ਆ ਵੱਡੀ ਵਾਲੀ ਹੈ, ਇਹਦੇ 'ਚ 10 ਤਰ੍ਹਾਂ ਦੇ ਅਡਲਟਰੈਂਟ ਚੈੱਕ ਹੁੰਦੇ ਨੇ, ਜਿਹੜੇ ਕਿ ਬਹੁਤ ਸਾਰੇ ਆ ਤੁਸੀਂ ਦੇਖ ਸਕਦੇ ਹੋ।
ਜੀ ਜੀ ਜੀ,
ਇਹਦੇ 'ਚ ਸਾਡੇ ਕੋਲ sugar, neutralizer, urea, starch, hydrogen, ammonia, glucose, sodium, ਠੀਕ ਹੈ, ਨਾਈਟ੍ਰੇਟ ਤੇ ਫਾਰਮਲਿਨ।
urea ਜੀ
ਇਹਦੇ 'ਚ 10 ਅਡਲਟਰੈਂਟ ਨੇ। ਇਹਨਾਂ 'ਚ 5 ਨੇ, ਉੱਪਰ ਵਾਲੇ 5, ਸ਼ੂਗਰ, ਨਿਊਟਰਲਾਈਜ਼ਰ, ਯੂਰੀਆ, ਸਟਾਰਚ ਤੇ H2O2।
ਜੀ,
ਇਹ ਜਿਹੜੀ ਹੈਗੀ ਹੈ, ਇਹ 5 ਵਾਲੀ ਹੈਗੀ ਹੈ, ਇਹ ਸਾਡੀ 10 ਵਾਲੀ ਹੈਗੀ ਹੈ। ਠੀਕ ਹੈ। ਇਹਦੇ ਵਿੱਚ ਦੇਖੋ, ਤੁਸੀਂ ਦੇਖੇ ਹੋਵੋਗੇ ਕਿ ਇਸ ਤਰ੍ਹਾਂ ਅਸੀਂ ਇਹਦੇ ਵਿੱਚ ਸਾਰਾ ਕੁਝ ਹੀ ਪ੍ਰੋਵਾਈਡ ਕਰਦੇ ਹਾਂ। ਇਹ ਸਾਡਾ ਲਿਟਰੇਚਰ ਹੈ ਕਿ ਕਿਸ ਤਰ੍ਹਾਂ ਇਸ ਨੂੰ ਇਸਤੇਮਾਲ ਕਰਨੀ ਹੈ।
ਕਿਸ ਤਰ੍ਹਾਂ ਦੀ
ਇਹ ਸਾਡੇ ਅਲੱਗ-ਅਲੱਗ ਜਿਹੜੇ ਅਸੀਂ ਕੈਮੀਕਲ ਆ ਦਿੱਤੇ ਗਏ ਆ, ਜਿਹੜੇ ਕਿ ਤੁਸੀਂ ਦੁੱਧ ਦੇ ਵਿੱਚ ਪਾ ਕੇ ਉਹਨਾਂ ਦੇ ਰੰਗ ਬਦਲਣ ਦੇ ਨਾਲ, ਇੱਕ ਤਰ੍ਹਾਂ ਦਾ ਕੁਆਲਿਟੇਟਿਵ ਟੈਸਟ ਹੈ, ਰੰਗ ਬਦਲਣ ਦੇ ਨਾਲ ਤੁਹਾਨੂੰ ਇਹ ਪਤਾ ਚੱਲ ਜਾਏਗਾ ਕਿ ਇਹਦੇ ਵਿੱਚ ਕੋਈ ਤਰੀਕੇ ਦਾ ਅਡਲਟਰੈਂਟ ਹੈਗਾ ਕਿ ਨਹੀਂ ਹੈਗਾ।
ਕੁਆਲਿਟੀ
ਉਦਾਹਰਨ ਦੇ ਤੌਰ ਤੇ ਸਾਡੇ ਕੋਲ ਇੱਕ ਆਪਣਾ ਨਿਊਟਰਲਾਈਜ਼ਰ ਹੈ। ਇਹ ਔਰੇਂਜ ਕਲਰ ਦੀ ਸਾਡੀ ਇੱਕ ਸ਼ੀਸ਼ੀ ਹੈ। ਜਦੋਂ ਤੁਸੀਂ ਇਹਨੂੰ ਦੁੱਧ 'ਚ ਪਾਉਂਗੇ ਤਾਂ ਦੁੱਧ ਦਾ ਰੰਗ ਔਰੇਂਜ ਹੋ ਜਾਏਗਾ।
ਜੀ, ਔਰੇਂਜ
ਇਹਦਾ ਮਤਲਬ ਹੈ ਜੇ ਤਾਂ ਇਹ ਔਰੇਂਜ ਹੀ ਰਹਿ ਗਿਆ ਤਾਂ ਨਿਊਟਰਲਾਈਜ਼ਰ ਨਹੀਂ ਹੈਗਾ, ਪਰ ਜੇ ਇਹਨੇ ਰੰਗ ਬਦਲ ਕੇ ਆਪਣਾ ਗੁਲਾਬੀ ਕਰ ਲਿਆ ਤੇ ਇਹਦਾ ਮਤਲਬ ਹੈ ਨਿਊਟਰਲਾਈਜ਼ਰ ਹੈਗਾ ਆ।
ਜੀ, ਨਹੀਂ ਹੈ
ਉਸੇ ਤਰ੍ਹਾਂ H2O2 ਹੈ, ਜਦੋਂ ਅਸੀਂ ਉਹਨੂੰ ਪਾਇਆ ਤੇ ਦੁੱਧ ਦਾ ਕੋਈ ਰੰਗ ਨਹੀਂ ਬਦਲਿਆ, ਪਰ ਜੇ ਇਹਦੇ 'ਚ H2O2 ਹੈਗਾ ਆ ਤਾਂ ਇਹ ਬਦਲ ਕੇ ਸਾਡਾ ਕਾਲਾ ਰੰਗ ਹੋ ਜਾਏਗਾ। ਇਸ ਤੋਂ ਸਾਨੂੰ ਇਹ ਪਤਾ ਚੱਲ ਜਾਏਗਾ ਕਿ ਜਿੱਥੋਂ ਵੀ ਅਸੀਂ ਦੁੱਧ ਲੈਂਦੇ ਆ ਉਹ ਕਿਸ ਤਰੀਕੇ ਦੀ ਮਿਲਾਵਟ ਕਰਦਾ। ਉਸੇ ਤਰ੍ਹਾਂ ਜੇ ਇਹਦੇ 'ਚ ਸ਼ੂਗਰ ਪਾਈ ਜਾਂਦੀ ਹੈ ਤੇ ਤੁਹਾਡਾ ਇਹ ਵਾਲਾ ਰੰਗ ਹੋ ਜਾਏਗਾ, ਜਿਹੜਾ ਕਿ ਇੱਕ ਤੁਸੀਂ ਦੇਖ ਸਕਦੇ ਹੋ ਕਿ ਸੰਤਰੀ ਤੇ ਲਾਲ ਦੇ ਵਿੱਚ ਹੈਗਾ। ਉੱਦਾਂ ਹੀ ਜੇ ਤੁਹਾਡਾ ਸਟਾਰਚ ਹੈ ਤੇ ਉਹ ਪਰਪਲ ਕਲਰ ਦਾ ਹੋ ਜਾਏਗਾ, ਯੂਰੀਆ ਹੈ ਤੇ ਉਹ ਯੈਲੋ ਕਲਰ ਦਾ ਹੋ ਜਾਏਗਾ। ਆਹ ਦੋ ਮੈਂ ਤੁਹਾਨੂੰ ਉੱਥੇ ਵੀ ਦਿਖਾਏ ਨੇ। ਇਹ ਜਦੋਂ ਰੰਗ ਬਦਲ ਲੈਂਦੇ ਨੇ ਤੇ ਸਾਨੂੰ ਇਹ ਪਤਾ ਚੱਲ ਜਾਂਦਾ ਆ ਕਿ ਇਹ ਜਿਹੜਾ ਅਡਲਟਰੈਂਟ ਹੈ ਜਾਂ ਮਿਲਾਵਟੀ ਤੱਤ ਹੈ, ਇਹ ਦੁੱਧ ਵਿੱਚ ਹੈਗਾ ਆ, ਜਿਹਦਾ ਕਿ ਪੀਣ ਕਰਕੇ ਸਰੀਰ ਨੂੰ ਨੁਕਸਾਨ ਹੋ ਸਕਦਾ ਹੈ।
ਮੈਮ, ਜਿਹੜੀਆਂ ਕਿਟਸ ਨੇ ਇਹ ਇੱਥੇ ਯੂਨੀਵਰਸਿਟੀ ਦੇ ਵਿੱਚ ਹੀ ਅਵੇਲੇਬਲ ਨੇ ਜਾਂ ਬਾਹਰ ਵੀ ਮਿਲਦੀਆਂ ਨੇ? ਔਰ ਜੇਕਰ ਕੋਈ ਇਹਨਾਂ ਕਿਟਸ ਤੋਂ ਜਾਂਚ ਨਾ ਕਰਵਾ ਕੇ ਤੁਹਾਡੇ ਕੋਲ ਆ ਕੇ ਜਾਂਚ ਕਰਵਾਉਣੀ ਚਾਹੁੰਦਾ, ਉਹਨਾਂ ਦੇ ਲਈ ਕੀ ਫੈਸਿਲਿਟੀਜ਼?
ਇਹ ਕਿਟ ਯੂਨੀਵਰਸਿਟੀ ਵਿੱਚ ਮਿਲਦੀਆਂ ਨੇ ਤੇ ਸਾਡੇ ਸਾਲ ਵਿੱਚ ਦੋ ਵਾਰੀ ਪਸ਼ੂ ਪਾਲਣ ਮੇਲਾ ਲੱਗਦਾ ਹੈ। ਅਸੀਂ ਉਹਦੇ 'ਚ ਵੀ ਜਿਹੜਾ ਹੈ, ਕਿਉਂਕਿ ਉਹਦੇ 'ਚ ਭਾਰੀ ਸੰਖਿਆ 'ਚ ਜਿਹੜਾ ਆ ਸਾਡੇ ਕੋਲ ਕਿਸਾਨ ਪਹੁੰਚਦਾ ਹੈ, ਉਦੋਂ ਵੀ ਅਸੀਂ ਸੇਲ ਲਈ ਰੱਖਦੇ ਹਾਂ ਕਿ ਤਾਂ ਕਿ ਤੁਸੀਂ ਆ ਕੇ ਇਹਨੂੰ ਲਿਜਾ ਸਕੋ। ਹੁਣ ਮੰਨ ਲਓ ਇਹ ਤਾਂ ਅਸੀਂ ਤੁਹਾਨੂੰ ਘਰ ਵਿੱਚ ਇਸਤੇਮਾਲ ਕਰਨ ਲਈ ਦੇ ਰਹੇ ਹਾਂ। ਮੰਨ ਲਓ ਕਿ ਤੁਸੀਂ ਦੁੱਧ ਦੀ ਜਾਂਚ ਸਾਡੇ ਕੋਲ ਕਰਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਉਹਦੀ ਵੀ ਫੈਸਿਲਿਟੀ ਹੈਗੀ ਹੈ। ਤੁਸੀਂ ਕੀ ਕਰਨਾ ਹੈ ਕਿ ਇੱਕ ਛੋਟੀ ਜਿਹੀ ਸ਼ੀਸ਼ੀ, ਜੋ ਕਿ ਬਿਲਕੁਲ ਸਾਫ਼ ਹੋਵੇ, ਚਾਹੇ ਪਲਾਸਟਿਕ ਦੀ ਜਾਂ ਕੱਚ ਦੀ, ਉਹਦੇ 'ਚ 100 ml ਦੁੱਧ ਪਾ ਕੇ ਉਹਨੂੰ ਉੱਪਰ ਲੇਬਲ ਕਰ ਲੈਣਾ ਹੈ, ਆਪਣਾ ਨਾਮ ਤੇ ਫੋਨ ਨੰਬਰ, ਤੇ ਉਹ ਸਾਨੂੰ ਦੇ ਜਾਣੀ ਹੈ ਇੱਥੇ। ਤੇ ਅਸੀਂ ਕਿਹੜਾ ਹੈਗਾ ਕਿ ਉਹਦੇ ਤੋਂ ਤੁਹਾਨੂੰ ਪੰਜ ਤਰ੍ਹਾਂ ਦੇ ਅਡਲਟਰੈਂਟ ਪਲੱਸ ਉਹਦਾ ਫੈਟ ਤੇ SNF check ਕਰਕੇ ਰਿਪੋਰਟ ਦੇ ਦਾਂਗੇ ਕਿ ਉਹਦੇ 'ਚ ਕੀ ਪਾਇਆ ਜਾਂਦਾ ਹੈ। ਸਾਲ 'ਚ ਤਾਂ ਅਸੀਂ ਇੱਕ ਵਾਰੀ ਕੈਂਪ ਲਾਉਂਦੇ ਹਾਂ ਇੱਕ ਮਹੀਨੇ ਦਾ, ਉਸ ਮਹੀਨੇ ਦੇ ਦੌਰਾਨ ਅਸੀਂ ਇਹ ਫ੍ਰੀ ਚੈੱਕ ਕਰਦੇ ਹਾਂ। ਉਦੋਂ ਕੋਈ ਵੀ ਜਿਹੜਾ ਬੰਦਾ ਇੱਥੇ ਆ ਕੇ ਸਾਨੂੰ ਦੇ ਸਕਦਾ। ਕੈਂਪ ਤੋਂ ਇਲਾਵਾ ਅਸੀਂ ਇਹਦੇ ਲਈ ਥੋੜ੍ਹੀ ਜਿਹੀ ਨੋਮੀਨਲ ਜਿਹੀ ਫੀਸ ਰੱਖੀ ਹੋਈ ਹੈ, 237 ਰੁਪਈਏ। ਉਹ ਤੁਸੀਂ ਜਮ੍ਹਾਂ ਕਰਾਓ, ਪਰਚੀ ਕਟਾਓ ਤੇ ਤੁਹਾਨੂੰ ਜਿਹੜੀ ਰਿਪੋਰਟ ਹੈ ਉਹ ਮਿਲ ਜਾਏਗੀ ਤੇ ਤੁਹਾਨੂੰ ਤਸੱਲੀ ਹੋ ਜਾਏਗੀ ਕਿ ਜਿੱਥੋਂ ਤੁਸੀਂ ਦੁੱਧ ਲੈਂਦੇ ਆ ਉਹਦੇ 'ਚ ਕਿੰਨੀ ਫੈਟ ਹੈ, ਕਿੰਨਾ SNF ਹੈ। ਇਹਦੇ ਨਾਲ ਨਾਲ ਅਸੀਂ ਐਡਿਡ ਵਾਟਰ ਵੀ ਚੈੱਕ ਕਰਦੇ ਹਾਂ। ਬਹੁਤ ਜ਼ਿਆਦਾ ਜਿਹੜੀ ਕਾਮਨ ਮਿਲਾਵਟ ਹੈ ਉਹ ਪਾਣੀ ਵੀ ਹੈ, ਪਰ ਪਾਣੀ ਵੀ ਬਹੁਤ ਤਰ੍ਹਾਂ ਡੇਂਜਰਸ ਹੋ ਸਕਦਾ।
ਜੀ।
ਸੋ ਪੌਂਡ ਦਾ ਵਾਟਰ ਹੈ ਜਾਂ ਕੋਈ ਹੋਰ ਪਾਣੀ ਹੈ, ਉਹ ਵੀ ਅਸੀਂ ਨਾਲ ਦੱਸ ਦਿੰਦੇ ਹਾਂ ਜੇ ਤੁਸੀਂ ਸਾਡੇ ਕੋਲ ਇੱਥੇ ਯੂਨੀਵਰਸਿਟੀ ਦੇ ਵਿੱਚ College of Dairy and Food Science Technology ਦੇ ਵਿੱਚ ਪਹੁੰਚਦੇ ਹੋ ਤਾਂ।
ਮੈਮ, ਜਿਸ ਤਰ੍ਹਾਂ ਅਸੀਂ ਵੇਖਦੇ ਹਾਂ ਕਿ ਚਾਹੇ ਪਿੰਡ ਹੋਣ ਜਾਂ ਸ਼ਹਿਰ ਹੋਣ, ਇੱਕ ਦਾਰੀਆਂ ਬਣੀਆਂ ਹੁੰਦੀਆਂ, ਲੋਕ ਪੁਰਾਣੇ ਸਮੇਂ ਤੋਂ ਦੁੱਧ ਵਿਕਰੇਤਾ ਤੋਂ ਦੁੱਧ ਲੈਂਦੇ ਨੇ ਔਰ ਉਹ ਜਾਂਚ ਨੂੰ ਬਹੁਤੇ ਮਾਇਨੇ ਨਹੀਂ ਦਿੰਦੇ। ਤੁਸੀਂ ਦਰਸ਼ਕਾਂ ਨੂੰ ਥੋੜ੍ਹਾ ਇਹ ਦੱਸੋ ਕਿ ਕਿੰਨੀ ਕੁ ਜ਼ਰੂਰੀ ਹੈ ਇਹ ਜਾਂਚ, ਕਿਉਂਕਿ ਜਿੱਦਾਂ ਅਸੀਂ ਡੇਲੀ ਇੱਕ ਚੀਜ਼ ਲੈਂਦੇ ਹਾਂ, ਉਹਦੇ ਵਿੱਚ ਜੇਕਰ ਕੋਈ ਖਰਾਬੀ ਹੈ ਤਾਂ ਉਹ ਸਾਨੂੰ ਕਿੰਨਾ ਕੁ ਖਰਾਬ, ਸਾਡੇ ਸਰੀਰ ਨੂੰ ਕਿੰਨਾ ਕੁ ਨੁਕਸਾਨ ਕਰ ਸਕਦੀ ਹੈ?
ਦੇਖੋ, ਭਰੋਸਾ ਕਰਨਾ ਬਹੁਤ ਚੰਗਾ ਹੁੰਦਾ ਹੈ, ਪਰ ਅੱਖਾਂ ਮੀਟ ਕੇ ਭਰੋਸਾ ਕਰਨਾ ਜਿਹੜਾ ਬੁਰਾ ਹੁੰਦਾ। ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ 20 ਸਾਲਾਂ ਤੋਂ ਕਿਤੋਂ ਦੁੱਧ ਲੈਂਦੇ ਹੋ, ਤੁਹਾਡਾ ਕੋਈ ਪੁਰਾਣਾ ਸੰਬੰਧ ਹੈ, ਤਾਂ ਤੁਸੀਂ ਉਹਦੇ ਤੇ ਸ਼ੱਕ ਦੀ ਨਜ਼ਰ ਨਾਲ ਦੇਖੋ, ਪਰ ਤੁਹਾਨੂੰ ਫਿਰ ਵੀ ਜੇ ਤੁਸੀਂ ਉਹਨੂੰ ਚੈੱਕ ਕਰ ਲਓਗੇ ਤਾਂ ਤੁਸੀਂ ਨਿਸ਼ਚਿੰਤ ਹੋ ਜਾਓਗੇ। ਮੰਨ ਲਓ ਇੱਕ ਛੋਟੀ ਜਿਹੀ ਉਦਾਹਰਨ ਦਿੰਦੇ ਆ ਕਿ ਜੇ ਸ਼ੂਗਰ ਪਾਈ ਜਾਂਦੀ ਹੈ, ਤੇ ਹੁਣ ਜਿਹੜੀ ਸ਼ੂਗਰ ਹੈ, ਤੁਸੀਂ ਤਾਂ ਆਪਣੇ ਹਿਸਾਬ ਨਾਲ ਰੋਜ਼ ਸੋਚਦੇ ਹੋਵੋਗੇ ਕਿ ਮੈਂ ਇੰਨਾ ਇੰਨਾ ਮਿੱਠਾ ਖਾਣਾ ਜਾਂ ਇੰਨਾ ਨਹੀਂ ਖਾਣਾ, ਜਾਂ ਹੋ ਸਕਦਾ ਤੁਸੀਂ ਡਾਇਬਟਿਕ ਹੋਵੋ, ਤੁਸੀਂ ਉਹਦੀ ਦਵਾਈ ਵੀ ਲੈ ਰਹੇ ਹੋ। ਪਰ ਜੇ ਮੰਨ ਲਓ ਤੁਹਾਡੇ ਦੁੱਧ ਵਿੱਚ ਇਹ ਸ਼ੂਗਰ ਰੋਜ਼ ਤੁਸੀਂ ਪਾਈ ਜਾ ਰਹੇ ਹੋ, ਤੁਸੀਂ ਅਣਜਾਣ ਹੋ ਕੇ ਹੀ ਇਸ ਦੁੱਧ ਦਾ ਰੋਜ਼ ਸੇਵਨ ਕਰ ਰਹੇ ਹੋ, ਤਾਂ ਉਹ ਤੁਹਾਡੇ ਸਰੀਰ ਲਈ, ਤੁਹਾਡੀ ਬਿਮਾਰੀ ਲਈ ਬਹੁਤ ਜ਼ਿਆਦਾ ਖਤਰਨਾਕ ਹੋ ਸਕਦੀ ਹੈ। ਉਸੇ ਤਰੀਕੇ ਨਾਲ ਜੇ ਤੁਸੀਂ ਅੱਜ ਕੱਲ੍ਹ ਦੇ ਹੈਲਥ ਸਰਵੇ ਪੜ੍ਹੋ ਤਾਂ ਬਹੁਤ ਸਾਰੀ ਪੋਪੂਲੇਸ਼ਨ ਆ ਉਹ ਪ੍ਰੀ ਡਾਇਬਟਿਕ ਹੋ ਰਹੀ ਹੈ, ਜਿਹਦੇ ਕਰਕੇ ਕਿ ਉਹਨਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ, weight ਦਾ, ਹੋਰ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਆ ਉਹ ਸਰੀਰ ਨੂੰ ਇਨਵਾਈਟ ਹੋ ਰਹੀਆਂ।
ਜੀ ਬਿਲਕੁਲ। ਈਵਨ ਬੱਚੇ ਵੀ ਇਹਦੀ ਚਪੇਟ 'ਚ ਆ ਰਹੇ।
ਹਾਂ, ਬੱਚੇ ਵੀ ਸਾਡੇ ਓਬੀਜ਼ ਹੋਣ ਲੱਗ ਪਏ ਨੇ।
ਜੀ।
ਤਾਂ ਇਹ ਸਾਰੀਆਂ ਚੀਜ਼ਾਂ ਲਈ ਸਾਡੇ ਕੋਲ ਜਿਹੜਾ ਹੈਗਾ ਆ ਦੁੱਧ ਨੂੰ ਚੈੱਕ ਕਰਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਫਿਰ ਜੇ ਤੁਸੀਂ ਘਰ ਦੁੱਧ ਲੈਂਦੇ ਹੋ, ਫਿਰ ਦੁੱਧ ਤੋਂ ਤੁਸੀਂ ਦਹੀਂ ਬਣਾਉਂਦੇ ਹੋ, ਮੱਖਣ ਬਣਾਉਂਦੇ ਹੋ, ਲੱਸੀ ਬਣਾਉਂਦੇ ਹੋ, ਤਾਂ ਉਹ ਵੀ ਇੱਕ ਤਰ੍ਹਾਂ ਦਾ ਹੋਰ ਜਿਹੜਾ ਜਿੰਨਾ ਸੇਵਨ ਵਧੀ ਚੱਲੇਗਾ ਉਨਾ ਸਾਨੂੰ ਨੁਕਸਾਨ। ਦੁੱਧ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਸਾਰਿਆਂ ਨੂੰ ਪੀਣੀ ਚਾਹੀਦੀ ਹੈ, ਹਰੇਕ ਏਜ ਗਰੁੱਪ ਨੂੰ ਪੀਣੀ ਚਾਹੀਦੀ ਹੈ। ਇਸ ਲਈ ਇਹਦਾ ਜਾਂਚ ਕਰਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਮੈਮ, ਜਿੱਦਾਂ ਅਵੇਅਰਨੈਸ ਦੇ ਲਈ ਤੁਸੀਂ ਇਹ ਕਿੱਟ ਤਿਆਰ ਕੀਤੀ ਹੈ, ਲੋਕਾਂ ਨੂੰ ਅਵੇਅਰ ਕਰਨ ਦੇ ਲਈ ਕੋਈ ਕੈਂਪਸ ਵਗੈਰਾ ਵੀ ਲੱਗਦੇ ਨੇ ਯੂਨੀਵਰਸਿਟੀ 'ਚ?
ਹਾਂਜੀ, ਬਿਲਕੁਲ। ਅਸੀਂ ਹਰ ਸਾਲ 'ਚ ਅਸੀਂ ਤੁਹਾਨੂੰ ਆਉਣ ਵਾਲੇ ਟਾਈਮ 'ਚ ਮੀਡੀਆ ਰਾਹੀਂ ਇਹਨਾਂ ਦੀਆਂ ਡੇਟਾਂ ਦੇ ਬਾਰੇ ਵੀ ਦੱਸਾਂਗੇ। ਅਸੀਂ ਸਾਲ 'ਚ ਇੱਕ ਮਹੀਨਾ ਜਿਹੜਾ ਹੈ ਮਿਲਕ ਅਡਲਟ੍ਰੇਸ਼ਨ ਦਾ ਕੈਂਪ ਫ੍ਰੀ ਲਾਉਂਦੇ ਹਾਂ। ਇਸ ਤੋਂ ਇਲਾਵਾ ਅਸੀਂ ਮੇਲਿਆਂ 'ਚ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਕਿ ਜਿਹੜੇ ਆਪਣੇ ਦੁੱਧ ਦੇ ਮਿਲਾਵਟੀ ਤੱਤਾਂ ਦੀ ਜਾਂਚ ਕਰਾਓ। ਉਦੋਂ ਵੀ ਅਸੀਂ ਇਹ ਸਟਾਲ ਲਾਉਂਦੇ ਹਾਂ, ਉੱਥੇ ਵੀ ਅਸੀਂ ਜਿਹੜੀ ਹੈ ਜਾਂਚ ਕਰਕੇ ਦਿੰਦੇ ਹਾਂ ਜੇ ਕੋਈ ਦੁੱਧ ਦਾ ਸੈਂਪਲ ਲਿਆਵੇ। ਫਿਰ ਸਾਡੇ ਜਿਹੜੇ ਵਿਗਿਆਨਿਕ ਪਸ਼ੂ ਪਾਲਣ ਇੱਕ ਸਾਡਾ ਇੱਥੋਂ ਮੈਗਜ਼ੀਨ ਛਪਦਾ ਹੈ, ਉਹਦੇ 'ਚ ਅਸੀਂ ਲੇਖ ਲਿਖ ਕੇ ਫਿਰ ਵੱਖ-ਵੱਖ ਜਗ੍ਹਾ 'ਤੇ ਅਸੀਂ ਆਪਣੇ ਲੈਕਚਰਾਂ ਦੇ ਰਾਹੀਂ, ਆਪਣੇ ਹੋਰ ਚੀਜ਼ਾਂ ਦੇ ਰਾਹੀਂ, ਮੀਡੀਆ ਦੇ ਰਾਹੀਂ, ਰੇਡੀਓ ਦੇ ਰਾਹੀਂ ਅਸੀਂ ਲੋਕਾਂ ਨੂੰ ਇਹ ਦੱਸਦੇ ਹਾਂ ਕਿ ਇਹ ਦੁੱਧ ਜਿਹੜੀ ਮਿਲਾਵਟੀ ਤੱਤਾਂ ਦੀ ਜਿਹੜੀ ਹੈ ਇਹ ਜਾਂਚ ਇੱਥੇ ਕਰਾਈ ਜਾ ਸਕਦੀ ਹੈ ਅਤੇ ਇੱਥੇ ਕਿੱਟ ਵੀ ਅਵੇਲੇਬਲ ਹੈ ਅਤੇ ਪਲੱਸ ਇਹ ਕਿਉਂ ਕਰਾਉਣੀ ਜ਼ਰੂਰੀ ਹੈ। ਅਸੀਂ ਇਹਦੇ ਬਾਰੇ ਲਗਾਤਾਰ ਲੋਕਾਂ ਨੂੰ ਜਿਹੜਾ ਉਪਭੋਗਤਾ ਜਿਹੜਾ ਦੁੱਧ ਖਰੀਦ ਰਿਹਾ ਉਹਨੂੰ ਜਿਹੜਾ ਹੈ ਉਹ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਮੈਮ, ਇੱਕ ਚੀਜ਼ ਹੋਰ ਜਿਹੜੀ ਸੁਣਨ ਦੇ ਵਿੱਚ ਆਉਂਦੀ ਹੈ, ਲੋਕਾਂ ਨੇ ਇੱਕ ਪਰਸੈਪਸ਼ਨ ਬਣਾਈ ਹੋਈ ਹੈ ਕਿ ਦੁੱਧ ਤੋਂ ਜਿਹੜੇ ਪ੍ਰੋਡਕਟ ਬਣਦੇ ਨੇ, ਜੇ ਗੱਲ ਕੀਤੀ ਜਾਵੇ ਦੁੱਧ ਤੋਂ ਪਨੀਰ ਬਣਾਉਂਦੇ ਨੇ ਤਾਂ 5 ਕਿਲੋ ਦੁੱਧ ਦੇ ਵਿੱਚੋਂ 1 ਕਿਲੋ ਪਨੀਰ ਬਣਦਾ, ਔਰ ਜਿਹੜੇ ਲੋਕ 200 ਰੁਪਏ 250 ਰੁਪਏ ਕਿਲੋ ਵੇਚੀ ਜਾਂਦੇ ਨੇ ਉਹ ਕਿਤੇ ਨਾ ਕਿਤੇ ਮਿਲਾਵਟੀ ਹੋਏਗਾ, ਕਿਉਂਕਿ ਜੇ ਆਪਾਂ ਅਮੂਮਨ ਗੱਲ ਕੀਤੀ ਜਾਵੇ ਐਵਰੇਜ 60 ਰੁਪਏ ਕਿਲੋ ਦੁੱਧ ਵੀ ਲੈਂਦੇ ਹਾਂ ਤਾਂ 300 ਰੁਪਏ ਕਾਸਟ ਉਹ ਕਰਦੀ ਹੈ। ਕੀ ਅਜਿਹਾ ਵੀ ਹੋ ਸਕਦਾ? ਰੇਸ਼ੋ ਜਿਹੜੀ ਉਹ ਕਿੰਨੀ ਹੁੰਦੀ ਹੈ, 5 ਕਿਲੋ ਤੋਂ 1 ਕਿਲੋ ਬਣਦਾ?
ਨਹੀਂ, ਇੱਦਾਂ ਤੁਸੀਂ ਰੇਸ਼ੋ ਨਹੀਂ ਲੈ ਸਕਦੇ। ਜਿਹੜਾ ਤੁਸੀਂ 60 ਰੁਪਏ ਕਿਲੋ ਦੁੱਧ ਕਹਿ ਰਹੇ ਹੋ, ਉਹਦੀ ਇੱਕ ਉਹ ਜਿਹੜਾ ਆਪਣਾ ਦੁੱਧ ਹੈ ਉਹ ਫੈਟ ਦੇ ਹਿਸਾਬ ਨਾਲ ਵਿਕਦਾ ਨਾ।
ਜੀ,
ਤੁਸੀਂ ਦੇਖਿਆ ਹੋਣਾ ਯੈਲੋ ਦੁੱਧ ਹੈ ਜਾਂ ਰੈੱਡ ਦੁੱਧ ਹੈ ਜਾਂ ਕਿਵੇਂ ਹੈ, ਹੈ ਨਾ।
ਗ੍ਰੀਨ
ਅਤੇ ਜਦੋਂ ਤੁਸੀਂ ਪਨੀਰ ਬਣਾਉਣਾ ਆ, ਸਭ ਤੋਂ ਪਹਿਲੇ ਤਾਂ ਉਹਨੇ ਇਹ ਦੇਖਣਾ ਵੀ ਉਹ ਕਿੰਨੇ ਫੈਟ ਦਾ ਦੁੱਧ ਲੈ ਰਿਹਾ, ਠੀਕ ਹੈ ਨਾ।
ਜੀ।
ਉਸ ਹਿਸਾਬ ਨਾਲ ਰੇਸ਼ੋ ਡਿਫਾਈਨ ਹੋ ਜਾਂਦੀ ਹੈ। ਅਤੇ ਆਪਾਂ ਇਹਦੀ ਪ੍ਰਾਈਸਿੰਗ ਵੱਲ ਮੈਂ ਤੁਹਾਨੂੰ ਫਿਰ ਉਹੀ ਕਹਿੰਦੀ ਹਾਂ ਕਿ ਆਪਾਂ ਨੂੰ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ, ਮੰਨ ਲਓ ਕਿ ਮੈਂ ਕਿਸੇ ਲਗਾਤਾਰ ਇੱਕ ਦੁਕਾਨ ਤੋਂ ਪਨੀਰ ਲੈ ਰਿਹਾ ਅਤੇ ਪਨੀਰ ਦੀ ਵੀ ਜਿਹੜੀ ਟੈਸਟਿੰਗ ਉਹ ਅਵੇਲੇਬਲ ਆ। ਅਸੀਂ ਪਨੀਰ 'ਚ ਕਿੰਨਾ ਫੈਟ ਹੈ, ਕਿੰਨਾ ਮੋਇਸਚਰ ਹੈ, ਉਹਦੀ ਵੀ ਟੈਸਟਿੰਗ ਇੱਥੇ ਕਰ ਦਿੰਦੇ ਹਾਂ। ਤਾਂ ਉਹਦੀ ਟੈਸਟਿੰਗ ਕਰਾ ਲੈਣੀ ਚਾਹੀਦੀ ਹੈ ਤਾਂ ਕਿ ਤੁਹਾਨੂੰ ਇਹ ਪਤਾ ਲੱਗ ਸਕੇ ਕਿ ਉਹ ਜਿਹੜਾ ਪਨੀਰ ਹੈ ਤੁਸੀਂ ਸ਼ੁੱਧ ਖਾ ਰਹੇ ਹੋ ਕਿ ਨਹੀਂ ਖਾ ਰਹੇ ਹੋ। ਉਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਜਿਹੜੀਆਂ ਆਪਣੀ ਮੋਹਾਲੀ ਰੈਫਰਲ ਲੈਬ ਹੈ, ਜਿੱਥੇ ਕਿ ਸਾਰੇ ਜਿਹੜੇ ਆਪਣੇ ਦੁੱਧ ਤੋਂ ਬਣੇ ਹੋਏ ਪਦਾਰਥ ਹੈ ਉਹਨਾਂ ਦੀ ਜਾਂਚ ਹੋ ਜਾਂਦੀ ਹੈ ਅਤੇ ਉੱਥੋਂ ਪਤਾ ਚੱਲ ਜਾਂਦਾ ਹੈ ਵੀ ਇਹ ਜਿਹੜਾ ਦੁੱਧ ਪਦਾਰਥ ਜਿਹੜਾ ਤੁਸੀਂ ਖਾ ਰਹੇ ਹੋ ਉਹ ਨਕਲੀ ਹੈ ਜਾਂ ਅਸਲੀ ਹੈ। ਅਤੇ ਇਸ ਕਰਕੇ ਉੱਦਾਂ ਔਨ ਐਨ ਐਵਰੇਜ ਜਿਹੜੀ ਹੈਗੀ ਆ 16% ਜਿਹੜੀ ਯੀਲਡ ਹੈ ਉਹ ਪਨੀਰ ਦੀ ਹੁੰਦੀ ਹੈ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਜੋ ਦੁੱਧ ਔਰ ਦੁੱਧ ਦੇ ਪ੍ਰੋਡਕਟ ਦੇ ਵਿੱਚ ਮਿਲਾਵਟ ਹੁੰਦੀ ਹੈ, ਉਸ ਦੀ ਜਾਂਚ ਅਸੀਂ ਕਿਸ ਤਰ੍ਹਾਂ ਕਰ ਸਕਦੇ ਹਾਂ। ਸੋ ਜ਼ਰੂਰੀ ਹੈ ਕਿਉਂਕਿ ਰੋਜ਼ ਸਾਡੇ ਪਰਿਵਾਰ ਦੇ ਵਿੱਚ ਬੱਚੇ ਹੋਣ, ਮਹਿਲਾਵਾਂ ਹੋਣ, ਬਜ਼ੁਰਗ ਹੋਣ, ਜਵਾਨ, ਹਰ ਕੋਈ ਦੁੱਧ ਔਰ ਦੁੱਧ ਤੋਂ ਬਣੀਆਂ ਚੀਜ਼ਾਂ ਦੀ ਵਰਤੋਂ ਕਰਦਾ ਹੈ ਔਰ ਸਿਹਤ ਤੋਂ ਜ਼ਰੂਰੀ ਕੁਝ ਵੀ ਨਹੀਂ। ਜੇਕਰ ਤੁਸੀਂ ਥੋੜ੍ਹਾ ਸਮਾਂ ਕੱਢ ਕੇ ਇੱਕ ਵਾਰ ਜਾਂਚ ਕਰਵਾ ਲਓਗੇ ਤਾਂ ਫਿਰ ਤੁਹਾਨੂੰ ਕੋਈ ਫਿਕਰ ਨਹੀਂ ਹੋਏਗਾ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.